ਸੁਖਬੀਰ ਬਾਦਲ ਜੀ ਕਹਿੰਦੇ ਆ ਕਿ ਜਦੋਂ ਮੈਂ ਜਿੱਧਰ ਵੀ ਜਾਣਾ, ਸਾਰਾ ਕੁਝ ਬਾਦਲ ਸਾਹਿਬ ਨੇ ਕਰਵਾਇਆ ਹੋਇਆ। ਜਿੱਧਰ ਵੀ ਮੈਂ ਦੇਖਦਾ, ਮੰਡੀਆਂ ਬਾਦਲ ਸਾਹਿਬ ਨੇ ਬਣਾਤੀਆਂ, ਆ ਜਿਹੜੀਆਂ ਸੜਕਾਂ ਬਾਦਲ ਸਾਹਿਬ, ਵੱਡੇ ਬਾਦਲ ਸਾਹਿਬ ਦੀ ਸੋਚ ਹੈ। ਨਰੇਗਾ ਵਾਲੇ ਕੰਮ ਕਰੀ ਜਾਂਦੇ, ਵੱਡੇ ਬਾਦਲ ਸਾਹਿਬ ਦੀ ਸੋਚ ਹੈ। ਆ ਜਿਹੜੀਆਂ ਫਸਲਾਂ ਖੜੀਆਂ ਨੇ, ਝੋਨਾ, ਸਭ ਬਾਦਲ ਸਾਹਿਬ ਦੀ ਸੋਚ ਹੈ। ਮੈਂ ਕਿਹਾ ਜਦੋਂ ਬਰਗਾੜੀ ਵਿੱਚ ਦੀ ਲੰਘਦਾ ਉਦੋਂ ਨੀਂਦ ਆ ਜਾਂਦੀ ਹੈ, ਜਦੋਂ ਕੋਟਕਪੂਰੇ ਵਿੱਚ ਦੀ ਲੰਘਦਾ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਤੇ ਪਾਣੀ ਦੀਆਂ ਬਾਛੜਾਂ ਮਾਰੀਆਂ ਸੀ, ਗੋਲੀਆਂ ਚਲਾਈਆਂ ਸੀ, ਉਦੋਂ ਬਹਿਬਲ ਕਲਾਂ ਵਿੱਚ ਦੀ ਲੰਘਦਾ ਉਦੋਂ ਅੱਖਾਂ ਮੀਚ ਜਾਂਦੀਆਂ, ਉਹ ਵੀ ਬਾਦਲ ਸਾਹਿਬ ਨੇ ਕਰਾਇਆ ਸੀ ਕੰਮ। ਵੀਰੋ, ਕੰਮਾਂ 'ਚ ਟਾਈਮ ਲੱਗ ਜਾਂਦਾ, ਕਾਨੂੰਨੀ ਕੰਮਾਂ 'ਚ ਤਾਂ ਬਾਹਲਾ ਟਾਈਮ ਲੱਗ ਜਾਂਦਾ। ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ, ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ, ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜਿਹੀ ਉਹਨੇ ਅਫਸਰਾਂ ਅਫਸਰਾਂ ਨੂੰ ਸਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਤੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ। ਬਈ ਜੋ ਕਰਨਗੇ ਸੋ ਭਰਨਗੇ। ਕਬੀਰਾ ਤੇਰੀ ਝੋਪੜੀ ਗਲ ਕਟੀਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਪਿਆ ਉਦਾਸ। ਜੋ ਕਰਦੇ ਨੇ ਉਹ ਭਰਨਗੇ, ਵਾਰੀ ਇਹਨਾਂ ਦੀ ਵੀ ਆਊਗੀ। ਕਾਗਜ਼, ਕਿਉਂਕਿ ਇਹਨਾਂ ਦੀਆਂ ਆਪਦੀਆਂ ਸਰਕਾਰਾਂ ਸੀ ਉਦੋਂ, ਕਾਗਜ਼ ਹੀ ਇੰਨੇ ਖਰਾਬ ਕਰ ਗਏ ਵੀ ਥੋੜਾ ਜਿਹਾ ਟਾਈਮ ਲੱਗ ਜੂ। ਮੈਨੂੰ ਵੀ ਇਸ ਗੱਲ ਦਾ ਅਹਿਸਾਸ ਹੈ ਭਗਵੰਤ ਮਾਨਾ, ਇਹ ਰਾਜ ਭਾਗ ਪ੍ਰਮਾਤਮਾ ਕਿਤੇ ਰੋਜ਼ ਦਿੰਦਾ, ਪਰ ਬੁਲਬੁਲਾ ਜਿਹੜਾ ਹੁੰਦਾ ਨਾ, ਪਾਣੀ ਦਾ ਬੁਲਬੁਲਾ, ਉਹ ਭਾਵੇਂ ਦੋ ਪਲ ਦੀ ਜ਼ਿੰਦਗੀ ਜਿਉਂਦਾ, ਪਰ ਜਿਉਂਦਾ ਸਮੁੰਦਰ ਤੋਂ ਉੱਚਾ ਹੋ ਕੇ ਆਓ।
ਹੁਣ ਤੁਸੀਂ ਮੁੱਖ ਮੰਤਰੀ ਭਗਵੰਤ ਮਾਨ ਦੇ ਤਾਂ ਬਿਆਨ ਸੁਣ ਕੇ ਹਟਿਓ। ਮੁੱਖ ਮੰਤਰੀ ਭਗਵੰਤ ਮਾਨ ਨੇ ਜੇਲ੍ਹ 'ਚ ਬੈਠੇ ਬਿਕਰਮ ਮਜੀਠੀਆ ਤੇ ਤੰਜ ਕਸੇ ਨੇ। ਮੁੱਖ ਮੰਤਰੀ ਭਗਵੰਤ ਮਾਨ ਨੇ ਕਿਹਾ ਕਿ ਜੋ ਕਰਨਗੇ ਸੋ ਭਰਨਗੇ, ਤੇ ਇਸ ਦੇ ਨਾਲ ਹੀ ਮੁੱਖ ਮੰਤਰੀ ਮਾਨ ਨੇ ਇੱਕ ਵੱਡਾ ਬਿਆਨ ਜਾਰੀ ਕਰ ਦਿੱਤਾ, ਤਾਂ ਉਹ ਵੀ ਬਿਆਨ ਤੁਹਾਨੂੰ ਸੁਣਾ ਦਿੰਨੇ ਆ।
ਵੀਰੋ, ਕੰਮਾਂ 'ਚ ਟਾਈਮ ਲੱਗ ਜਾਂਦਾ, ਕਾਨੂੰਨੀ ਕੰਮਾਂ 'ਚ ਤਾਂ ਬਾਹਲਾ ਟਾਈਮ ਲੱਗ ਜਾਂਦਾ। ਮੈਂ ਤੁਹਾਨੂੰ ਕਹਿੰਦਾ ਰਿਹਾ ਕਿ ਪੱਕੇ ਪੈਰੀਂ ਕਰਦੇ ਆ ਕੰਮ ਅਸੀਂ, ਲੱਗ ਗਿਆ ਟਾਈਮ ਥੋੜਾ ਜਿਹਾ ਸਾਨੂੰ, ਪਰ ਜਿਹੜੇ ਕਹਿੰਦੇ ਸੀ ਨਾ ਮੁੱਛਾਂ ਮਰੋੜਦੇ ਸੀ ਵੀ ਸ਼ਾਇਦ ਕੁਝ ਨਹੀਂ ਹੋਣਾ, ਸਾਡੇ ਕੋਲ ਕਾਗਜ਼ ਹੀ ਇਹੋ ਜਿਹੇ ਨੇ, ਇਹੋ ਜਿਹੇ ਕਾਗਜ਼ ਲੱਭੇ ਫਿਰ ਪ੍ਰਮਾਤਮਾ ਵੀ ਤਾਂ ਹੈਗਾ ਨਾ, ਉਹ ਵੀ ਤਾਂ ਹੈਗਾ, ਉਹ ਆਪ ਥੋੜੀ ਆਉਂਦਾ, ਉਹ ਕਿਸੇ ਨਾ ਕਿਸੇ ਬੰਦੇ ਵਿੱਚ ਦੀ ਕੰਮ ਕਰਾਉਂਦਾ। ਇਹੋ ਜਿਹੀ ਉਹਨੇ ਅਫਸਰਾਂ ਅਫਸਰਾਂ ਨੂੰ ਸਮੱਤ ਬਖਸ਼ੀ, ਜਿਹੜੇ ਪਹਿਲਾਂ ਡਰਦੇ ਹੁੰਦੇ ਸੀ ਉਹ ਕਹਿੰਦੇ ਜੀ ਅਸੀਂ ਕਰਾਂਗੇ ਕੰਮ। ਮੈਂ ਕਿਹਾ ਪੁੰਨ ਹੀ ਖੱਟ ਲਓਗੇ ਓਏ, ਦੁਨੀਆ ਯਾਦ ਕਰੂਗੀ, ਕੰਮ ਕਰ ਦੋ, ਕੰਮ ਉਹਨੇ ਕੀਤਾ ਹੋਇਆ। ਤੇ ਜਦੋਂ ਕਾਗਜ਼ ਤੇ ਆ ਗਏ, ਜਾਏ ਉਹ ਨਾਭੇ, ਹੁਣ ਉਹ ਬੈਠੇ ਨੇ ਬਈ, ਜੋ ਕਰਨਗੇ ਸੋ ਭਰਨਗੇ। ਕਬੀਰਾ ਤੇਰੀ ਝੋਪੜੀ ਗਲ ਕਟਿਅਨ ਕੇ ਪਾਸ, ਜੋ ਕਰੇਂਗੇ ਸੋ ਭਰੇਂਗੇ, ਤੂੰ ਕਿਉਂ ਪਿਆ ਉਦਾਸ।